ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਹਲਕਾ ਭੋਆ ਦੇ ਅਧੀਨ ਪੈਂਦੇ ਪਿੰਡ ਸੁੰਦਰ ਚੱਕ ਵਿਖੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ ਗਵਾਹੀ ਹੇਠ ਇੱਕ ਬਹੁਤ ਵੱਡੀ ਮੀਟਿੰਗ ਹੋਈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਏ ਕਾਂਗਰਸੀਆਂ ਨੇ ਭਾਗ ਲਿਆ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਚੁਣੇ ਗਏ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਵੀ ਉੱਥੇ ਪਹੁੰਚੇ ਅਤੇ ਲੋਕਾਂ ਨੇ ਉਸ ਦਾ ਨਿੱਘਾ ਸਵਾਗਤ ਕੀਤਾ। ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਪਾਰਟੀ ਦੇ ਬਾਰੇ ਚਾਨਣਾ ਪਾਉਂਦੇ ਹੋਏ ਦੱਸਿਆ ਕਿ ਸਾਡੀ ਪਾਰਟੀ ਗਰੀਬਾਂ ਦੀ ਪਾਰਟੀ ਹੈ ਤੇ ਅਸੀਂ ਹਮੇਸ਼ਾ ਹੀ ਗਰੀਬਾਂ ਦਾ ਸਾਥ ਦਿੰਦੇ ਰਹਾਂਗੇ ਅਤੇ ਬੀਜੇਪੀ ਪਾਰਟੀ ਧਰਮਾਂ ਦੀ ਪਾਰਟੀ ਹੈ ਤੇ ਅਸੀਂ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ।
ਵੇਖੋ, ਜੋਗਿੰਦਰਪਾਲ ਜੀ ਹਸਪੀਟਲ ਦੇ ਐਡਮਿਟ ਵੀ ਨੇ ਤੇ ਅੱਜ ਤੁਸੀਂ ਜੋ ਉਹਨਾਂ ਦਾ ਬੇਟਾ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਨੇ ਤੇ ਖਾਸ ਕਰਕੇ ਸਾਡੇ ਜੰਮੂ ਤੋਂ ਆਏ ਲਾਲ ਸਿੰਘ ਜੀ ਚੌਧਰੀ ਸਾਹਿਬ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਥੇ ਲੋਕ ਇਕੱਠੇ ਕੀਤੇ, ਪ੍ਰਧਾਨ ਜੀ ਸਾਡੇ ਖੜੇ ਨੇ ਔਰ ਚੌਧਰੀ ਸਾਹਿਬ ਖੜੇ ਨੇ, ਅਮਿਤ ਵਿਜ ਖੜਾ।
ਰੰਧਾਵਾ ਸਾਹਿਬ,
ਅੱਜ ਤੁਸੀਂ ਇਹਦੇ ਤੋਂ ਹਿਸਾਬ ਲਾ ਲਓ ਕਿ ਜਰਨੈਲ ਜਿਹੜਾ ਅੱਜ ਹੈ ਇੱਥੇ ਨਹੀਂ ਹਸਪੀਟਲ ਜਦ ਉਹਦੀਆਂ ਫੌਜਾਂ ਕਿਵੇਂ ਕਿਸ ਸਪਿਰਿਟ ਨਾਲ ਚੱਲਦੇ, ਇਹ ਤੇ ਤੁਹਾਡੇ ਪ੍ਰੈਸ ਵਾਲੇ ਨੂੰ ਹੀ ਪਤਾ ਲੱਗ ਜਾਂਦਾ। ਇਸ ਕਰਕੇ ਇਹ ਸਵਾਲ ਤੁਸੀਂ ਉਹਨਾਂ ਕੋਲ ਲੋਕਾਂ ਨੂੰ ਪੁੱਛੋ ਤਾਂ ਉਹਨਾਂ ਦਾ ਜਜ਼ਬਾ ਵੇਖੋ।
ਇਕੱਠ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ? ਇਕੱਠ ਕਾਫੀ ਭੋਏ ਹਲਕੇ ਦੇ ਵਿੱਚ ਹੋਇਆ, ਕੀ ਲੱਗਦਾ ਤੁਹਾਨੂੰ?
ਇਹ ਚੇਂਜ ਆਈ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਬੀਜੇਪੀ ਜਿਹੜੀ ਕਹਿੰਦੀ ਆ 400 ਅਬ ਕੀ ਬਾਰ 400 ਬਾਰ, ਪ੍ਰਧਾਨ ਮੰਤਰੀ ਡਰ ਗਿਆ।
ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ ਹੋ?
ਇਹਦਾ ਮਤਲਬ ਤੁਸੀਂ ਬੀਜੇਪੀ ਨੂੰ ਸੁਣਨਾ ਨਹੀਂ ਚਾਹੁੰਦੇ?
ਬਿਲਕੁਲ ਸੁਣਾਂਗੇ।
ਉਹਨੂੰ ਪਹਿਲਾਂ ਸੁਣ ਲਓ, ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ, ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜੇਪੀ ਨਹੀਂ, ਉਹ ਸੰਵਿਧਾਨ ਨੂੰ ਬਚਾਉਣ ਵਾਲਿਆਂ ਦੀ ਸਰਕਾਰ ਬਣੇਗੀ ਔਰ ਇੰਡੀਆ ਬਲਾਕ ਦੀ ਸਰਕਾਰ ਬਣੇਗੀ। ਤੁਹਾਨੂੰ ਮੈਂ ਸਟੇਜ ਤੇ ਬੋਲਦਿਆਂ ਮੇਰਾ ਖਿਆਲ ਮੈਂ ਬਹੁਤ ਤੁਹਾਨੂੰ ਕਲੈਰਿਟੀ ਨਾਲ ਦੱਸ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ ਸ਼ੂਗਰ ਮਿਲ ਕਿਉਂ ਨਹੀਂ ਚੱਲ ਰਹੀ, ਉਹਨਾਂ ਨੂੰ ਪੁੱਛੋ ਕਿ ਕਲਾਨੌਰ ਦਾ ਕਿਉਂ ਖੋਜ ਕੇਂਦਰ ਬੰਦ ਕਰਤਾ, ਉਹਨਾਂ ਨੂੰ ਪੁੱਛੋ ਬਟਾਲੇ ਦੀ ਸ਼ੂਗਰ ਮਿਲ ਕਿਉਂ ਬੰਦ ਕਰ, ਉਹਨਾਂ ਨੂੰ ਪੁੱਛੋ ਕਿ 25 ਮਹੀਨਿਆਂ ਤੋਂ 1 ਰੁਪਈਆ ਕਿਸੇ ਪਿੰਡ 'ਚ ਇੱਕ ਸ਼ਹਿਰ 'ਚ ਨਹੀਂ ਭੇਜਿਆ, ਕਿਉਂ ਨਹੀਂ ਆਇਆ। ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ। ਕਿਉਂ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਰਿਹਾ, ਐਕਸ ਆਈਜੀ ਤੇ ਅੱਜ ਪ੍ਰੈਜ਼ੈਂਟ ਐਮਐਲਏ ਆ, ਉਹ ਕਹਿੰਦਾ ਨਸ਼ਾ ਜਿਹੜਾ ਰਾਘਵ ਚੱਢਾ ਮਿਲ ਕੇ ਕਰਦਾ ਤੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਕਹਿੰਦਾ ਕਿ ਉਹਦੇ ਨਿੱਜੀ ਵਿਚਾਰ ਨੇ, ਇਨਕੁਆਇਰੀ ਹੋਣੀ ਚਾਹੀਦੀ ਨਹੀਂ। ਇਹ ਚੀਜ਼ਾਂ ਲੋਕ ਪੁੱਛਣਗੇ।
ਰੰਧਾਵਾ ਸਾਹਿਬ, ਜੇਕਰ ਗੱਲ ਕਰੀਏ ਗੁਰਦਾਸਪੁਰ ਪਠਾਨਕੋਟ ਜਿਹੜਾ ਬਾਰਡਰ ਏਰੀਆ, ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ, ਕੀ ਕਾਰਨ ਹੈ?
ਇਹ ਮੈਂ ਬੋਲਦਾ ਤੁਹਾਨੂੰ ਕਿਹਾ ਕਿ ਇੱਥੇ ਤੇ ਨਲਕੇ ਪੁੱਟਣ ਵਾਲੇ ਆਉਂਦੇ ਰਹੇ ਨੇ। ਇੱਥੇ ਪਾਣੀ ਸਾਡਾ ਖਰਾਬ ਹੈ, ਨਲਕਾ ਲਾਵਾਂਗੇ ਕਿ ਪੁੱਟ ਕੇ ਲੈ ਕੇ ਜਾਣਾ? ਇੱਥੇ 2.5 ਕਿਲੋ ਦੇ ਹੱਥ ਦੀ ਗੱਲ ਕਰਦੇ ਆ, 2.5 ਕਿਲੋ ਦਾ ਹੱਥ ਤੇ ਕਹੇਗਾ। ਮੈਂ ਅੱਜ ਵੀ ਕਹਿੰਦਾ ਤੇ ਕੱਲ੍ਹ ਵੀ ਕਹਿੰਦਾ, ਤੁਸੀਂ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ, ਮੈਂ ਕਿਹਾ ਕਿ ਬਾਰਡਰ ਇਕੱਲਾ ਪੰਜਾਬ ਨਹੀਂ, ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿੱਦਾਂ ਜਿਹੜੀਆਂ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ, ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਤੋਂ ਤੱਕ ਜਿੱਥੋਂ ਤੱਕ ਸਾਡਾ ਬਾਰਡਰ ਹੈ।
ਪੰਜਾਬ ਦੇ ਮੁੱਖ ਮੰਤਰੀ
ਇਹ ਮੇਰੀ ਗੱਲ ਸੁਣੋ ਯਾਰ, ਮੈਂ ਇੱਥੇ ਨੈਸ਼ਨਲ ਗੱਲ ਕਰੋ। ਇਹ ਤੁਸੀਂ ਪ੍ਰੈਸ ਵਾਲੇ ਇੱਕ ਸੁਣ ਲਓ, ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ, ਮੈਂ ਦੇਸ਼ ਦੀ ਜਿਹੜੀ ਲਾਅ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ। ਮੈਂ ਦੇਸ਼ ਦੀ ਗੱਲ ਕਰੂੰਗਾ, ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ, ਪੂਰੇ ਪੰਜਾਬ ਦੀ ਗੱਲ ਕਰੂੰ, ਗੁਰਦਾਸਪੁਰ ਦੀ ਗੱਲ ਕਰੂੰ।
ਸਰ, ਜ਼ਿਲ੍ਹਾ ਗੁਰਦਾਸਪੁਰ ਲੋਕ ਸਭਾ ਦੀ ਚੁਣੌਤੀ ਕੀ ਮੰਨਦੇ ਹੋ ਸਰ ਇਸ ਵੇਲੇ ਤੁਸੀਂ?
ਤੁਸੀਂ ਵੇਖ ਲਓ, ਦੱਸਾਂਗੇ ਤੁਹਾਨੂੰ ਤੇ 4 ਤਰੀਕ ਨੂੰ ਦੱਸਾਂਗੇ ਚੁਣੌਤੀ ਕੀ ਆ।
ਕਿਸ ਪਾਰਟੀ ਨਾਲ ਮੁਕਾਬਲਾ ਮੰਨਦੇ ਹੋ?
4 ਨੂੰ ਦੱਸਾਂਗਾ।
ਹਾਂਜੀ ਮੈਮ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਕਸ਼ਾ ਠਾਕੁਰ ਹੈ, ਨਰੋਟ ਜੈਮਲ ਸਿੰਘ, ਹਲਕਾ ਭੋਆ, ਡਿਸਟ੍ਰਿਕਟ ਪਠਾਨਕੋਟ ਤੋਂ।
ਮੈਮ, ਕੀ ਕਹਿਣਾ ਚਾਹੁੰਦੇ ਹੋ, ਸੁੱਖੀ ਰੰਧਾਵਾ ਦੀ ਜਿਹੜੀ ਇੱਥੇ ਮੀਟਿੰਗ ਹੋਈ ਹੈ, ਰੈਲੀ ਹੋਈ ਹੈ ਭੋਏ ਹਲਕੇ ਦੇ ਵਿੱਚ, ਇਲੈਕਸ਼ਨ ਜਿਹੜੀ ਆ ਉਹਨਾਂ ਨੂੰ ਟਿਕਟ ਮਿਲੀ ਹੈ, ਉਸ ਤੋਂ ਬਾਅਦ ਪਹਿਲੀ ਮੀਟਿੰਗ ਸੀਗੀ, ਜਿਹੜਾ ਇਕੱਠ ਸੀਗਾ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੀ ਰਹਿਨੁਮਾਈ ਦੇ ਵਿੱਚ, ਦੇਖ ਕੇ ਕੀ ਕਹਿਣਾ ਚਾਹੁੰਦੇ ਹੋ, ਕੀ ਮਾਹੌਲ ਲੋਕਾਂ ਦੇ ਵਿੱਚ ਹੈਗਾ?
ਬਹੁਤ ਹੀ ਸਤਿਕਾਰਯੋਗ ਸਾਡੇ ਵਿਧਾਇਕ ਜੋਗਿੰਦਰਪਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਸਾਰੇ ਹੀ ਇੱਥੇ ਇਕੱਠਾ ਹੋਏ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਹਲਕੇ ਗੁਰਦਾਸਪੁਰ ਤੋਂ ਰੰਧਾਵਾ ਜੀ ਨੂੰ ਟਿਕਟ ਮਿਲੀ ਹੈ। ਲੋਕਾਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਉਹਨਾਂ ਨੂੰ ਜਿਤਾਉਣ ਦਾ। ਅੱਜ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਹੇਠਾਂ ਤੁਸੀਂ ਇਹ ਇਕੱਠ ਦੇਖਿਆ ਹੀ ਹੈ ਤੇ ਮੇਰੀ ਤੁਹਾਡੇ ਚੈਨਲ ਰਾਹੀਂ ਸਾਰੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਪਾਉਣ ਤਾਂ ਕਿ ਅਸੀਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜ ਸਕੀਏ। ਧੰਨਵਾਦ।